ਬਾਦਸ਼ਾਹ ਨੇ ਐਲਾਨ ਕੀਤਾ ਕਿ ਜਿਹੜਾ ਮੈਨੂੰ ਕੋਈ ਸਿਆਣੀ ਗੱਲ ਸੁਣਾਏਗਾ, ਜਿਹੜੀ ਮੈਨੂੰ ਪਸੰਦ ਆਈ, ਉਹਨੂੰ ਮੈਂ ਦਸ ਸੋਨੇ ਦੇ ਸਿੱਕੇ ਇਨਾਮ ਦਿਆਂਗਾ। ਅੱਛਾ, ਬੜੇ ਬੰਦੇ ਆਏ, ਬੜੀਆਂ ਗੱਲਾਂ ਸੁਣਾਈਆਂ, ਪਰ ਬਾਦਸ਼ਾਹ ਨੂੰ ਕਿਸੇ ਦੀ ਵੀ ਗੱਲ ਨਾ ਪਸੰਦ ਨਾ ਆਈ। ਇੱਕ ਦਿਨ ਬਾਦਸ਼ਾਹ ਆਪਦੇ ਵਜ਼ੀਰਾਂ ਦੇ ਨਾਲ ਸੈਰ ਕਰਨ ਨਿਕਲਿਆ। ਰਾਹ 'ਚ ਇੱਕ ਨਾ ਮਾਈ ਇੱਕ ਅੰਬ ਦਾ ਛੋਟਾ ਜਿਹਾ ਪੌਦਾ ਜਿਹੜਾ ਨਾ ਉਹਨੂੰ ਲਾਵੇ ਪਈ, ਉਹਨੂੰ ਗੋਡੀ ਦੇਵੇ ਪਈ, ਉਹਨੂੰ ਪਾਣੀ ਲਾਵੇ ਪਈ। ਬਾਦਸ਼ਾਹ ਨੇ ਆਪਦਾ ਕਾਫਲਾ ਉੱਥੇ ਖਿਲਾਰ ਲਿਆ ਤੇ ਖਿਲਾਰ ਕੇ ਮਾਈ ਨੂੰ ਪੁੱਛਦਾ ਵੀ ਅੰਮਾ, ਜਿਹੜਾ ਤੂੰ ਅੰਬ ਦਾ ਪੌਦਾ ਲਾਣੀ ਪਈ ਏ, ਇਹਨੇ ਤਾਂ ਹੋਣਾ ਕਿਤੇ ਪੰਜਾਂ ਸੱਤਾਂ ਸਾਲਾਂ ਨੂੰ ਜਾ ਕੇ ਜਵਾਨ ਹੋਣਾ ਤੇ ਫਲ ਦੇਣਾ ਏ, ਤੇ ਤੇਰੀ ਤਾਂ ਉਮਰ ਹੀ ਬੜੀ ਹੋਈ ਪਈ, ਹੋ ਸਕਦਾ ਤੂੰ ਓਨੇ ਚਿਰ ਨੂੰ ਮਰ ਜਾਵੇਂ, ਤੇ ਤੈਨੂੰ ਇਹ ਪੌਦਾ ਲਾਉਣ ਦਾ ਫਾਇਦਾ ਕੀ? ਉਹ ਅੰਮਾ ਆਂਹਦੀ ਏ ਬਾਦਸ਼ਾਹ ਨੂੰ ਵੀ ਜਿਹੜੇ ਸਾਡੇ ਵੱਡਿਆਂ ਪੌਦੇ ਲਾਏ ਸਨ, ਉਹਨਾਂ ਦਾ ਫਲ ਅਸੀਂ ਖਾਧਾ ਏ, ਤੇ ਇਹ ਹੁਣ ਮੈਂ ਪੌਦਾ ਲਾਣੀ ਵੀ ਤਾਂ ਕਿ ਮੇਰੀਆਂ ਆਉਣ ਵਾਲੀਆਂ ਜਿਹੜੀਆਂ ਨਸਲਾਂ ਨੇ ਨਾ, ਉਹ ਇਹ ਖਾਣ। ਉਹ ਬਾਦਸ਼ਾਹ ਨੂੰ ਇਹ ਗੱਲ ਬੜੀ ਪਸੰਦ ਆਈ। ਉਹਨੇ ਆਪਦੇ ਵਜ਼ੀਰ ਨੂੰ ਕਿਹਾ ਜੀ, ਦਸ ਜਿਹੜੇ ਸੋਨੇ ਦੇ ਸਿੱਕੇ ਨੇ ਨਾ, ਉਹ ਅੰਮਾ ਨੂੰ ਦੇ ਦਿਓ। ਵਜ਼ੀਰ ਨੇ ਦਸ ਸੋਨੇ ਦੇ ਸਿੱਕੇ ਕੱਢੇ, ਅੰਮਾ ਨੂੰ ਦੇ ਦਿੱਤੇ। ਅੰਮਾ ਬੜੇ ਪਿਆਰ ਨਾਲ ਮੁਸਕਰਾਈ ਤੇ ਮੁਸਕਰਾ ਕੇ ਨਾ ਹੱਸ। ਤੇ ਉਹ ਬਾਦਸ਼ਾਹ ਨੇ ਜਦੋਂ ਵੇਖਿਆ ਵੀ ਅੰਮਾ ਮੁਸਕਰਾਉਂਦੀ ਪਈ, ਹੱਸਦੀ ਪਈ ਏ, ਤੇ ਉਹਨੇ ਕਿਹਾ ਬਈ ਅੰਮਾ, ਤੂੰ ਕਿਉਂ ਹੱਸੀ ਏ? ਉਹਨੇ ਕਿਹਾ, ਵੇਖੋ, ਇਹ ਅੰਬ ਦਾ ਪੌਦੇ ਨੇ ਚਾਰ ਪੰਜ ਸਾਲ ਬਾਅਦ ਜਿਹੜਾ ਫਲ ਦੇਣਾ ਏ, ਲੇਕਿਨ ਮੈਨੂੰ ਇਹਦੇ ਲਾਉਣ ਦਾ ਫਲ ਅੱਜ ਹੀ ਮਿਲ ਗਿਆ ਏ। ਉਹ ਬਾਦਸ਼ਾਹ ਨੂੰ ਵੀ ਗੱਲ ਬੜੀ ਪਸੰਦ ਆਈ। ਉਹਨੇ ਆਪਦੇ ਵਜ਼ੀਰ ਨੂੰ ਕਿਹਾ ਵੀ ਇਹਨੂੰ ਦਸ ਸੋਨੇ ਦੇ ਸਿੱਕੇ ਹੋਰ ਦਿਓ। ਉਹ ਵਜ਼ੀਰ ਨੇ ਦਸ ਸੋਨੇ ਦੇ ਸਿੱਕੇ ਹੋਰ ਦੇ ਦਿੱਤੇ। ਜਦੋਂ ਫਿਰ ਸੋਨੇ ਦੇ ਸਿੱਕੇ ਦਿੱਤੇ ਤੇ ਅੰਮਾ ਜਿਹੜੀ ਫਿਰ ਹੱਸ ਪਈ, ਮੱਠਾ ਮੱਠਾ ਫਿਰ ਹੱਸ ਪਈ। ਉਹ ਜਦੋਂ ਫਿਰ ਹੱਸੀ ਨਾ, ਤੇ ਬਾਦਸ਼ਾਹ ਆਂਹਦਾ ਵੀ ਅੰਮਾ, ਹੁਣ ਤੂੰ ਕਿਉਂ ਹੱਸੀ ਏ? ਉਹਨੇ ਕਿਹਾ, ਬਾਦਸ਼ਾਹ ਵੇਖ, ਅੰਬ ਦਾ ਫਲ ਸਾਲ 'ਚ ਇੱਕ ਦਫਾ ਫਲ ਦਿੰਦਾ ਏ, ਤੇ ਮੈਨੂੰ ਤਾਂ ਹੁਣੇ ਹੀ ਦੋ ਦਫਾ ਮਿਲ ਗਿਆ ਅੰਬ ਦਾ ਬੂਟਾ ਲਾਉਣ ਦਾ। ਬਾਦਸ਼ਾਹ ਨੂੰ ਉਹ ਵੀ ਗੱਲ ਉਹਦੀ ਬੜੀ ਪਸੰਦ ਆਈ। ਬਾਦਸ਼ਾਹ ਨੇ ਵਜ਼ੀਰ ਨੂੰ ਕਿਹਾ ਕਿ ਇਹਨੂੰ ਜਿਹੜਾ ਨਾ ਦਸ ਸੋਨੇ ਦੇ ਸਿੱਕੇ ਹੋਰ ਦਿਓ। ਉਹ ਜਦੋਂ ਦਸ ਸੋਨੇ ਦੇ ਸਿੱਕੇ ਹੋਰ ਦਿੱਤੇ, ਬਾਦਸ਼ਾਹ ਨੇ ਕਿਹਾ, ਨਿਕਲੋ ਇੱਥੋਂ, ਚਲੀਏ। ਅੱਛਾ, ਉਹ ਕਾਹਲੇ ਕਾਹਲੇ ਇੱਥੋਂ ਨਿਕਲ ਪਿਆ। ਜਦੋਂ ਥੋੜ੍ਹਾ ਅੱਗੇ ਗਿਆ ਤੇ ਵਜ਼ੀਰ ਨੇ ਪੁੱਛਿਆ, ਬਾਦਸ਼ਾਹ ਸਲਾਮਤ, ਆਪਾਂ ਉੱਥੋਂ ਏਡੀ ਜਲਦੀ ਕਾਹਲੀ ਕਿਉਂ ਨਿਕਲੇ ਆਂ? ਉਹ ਬਾਦਸ਼ਾਹ ਅੱਗੋਂ ਵਜ਼ੀਰ ਨੂੰ ਆਂਹਦਾ, ਉਹਨੇ ਕਿਹਾ, ਅੰਮਾ ਦੀਆਂ ਗੱਲਾਂ ਹੀ ਐਡੀਆਂ ਪਿਆਰੀਆਂ ਸਨ ਤੇ ਐਡੀਆਂ ਹਿਕਮਤ ਵਾਲੀਆਂ ਸਨ ਕਿ ਉਹਨੇ ਗੱਲਾਂ ਸੁਣਾਈ ਜਾਣੀਆਂ ਸਨ ਤੇ ਮੈਂ ਉਹਨੂੰ ਸੋਨੇ ਦੇ ਸਿੱਕੇ ਦਿੱਤੇ ਜਾਣੇ ਸਨ ਤੇ ਮੇਰਾ ਤੇ ਇੰਜ ਖਜ਼ਾਨਾ ਖਾਲੀ ਹੋ ਜਾਣਾ ਸੀ। ਤੇ ਉਹ ਗੱਲ ਸੁਣਾਉਣ ਦਾ ਮਕਸਦ ਇਹ ਆ ਕਿ ਕਿਸੇ ਨਾਲ ਪਿਆਰ ਨਾਲ, ਸੁਭਾਅ ਦੇ ਨਾਲ ਤੇ ਸਿਆਣੀ ਗੱਲ ਕਰਨੀ ਨਾ, ਆਂਹਦੇ ਨੇ ਕਿ ਦੁਸ਼ਮਣ ਨੂੰ ਵੀ ਦੋਸਤ ਬਣਾ ਦਿੰਦੀ ਏ। ਤੇ ਆਂਹਦੇ ਨੇ ਪਿਆਰ ਨਾਲ, ਸੁਭਾਅ ਨਾਲ ਗੱਲ ਕਰਨ ਨਾਲ ਤੁਹਾਡੇ ਦੋਸਤ ਵੱਧਦੇ ਨੇ ਤੇ ਤੁਹਾਡੇ ਦੁਸ਼ਮਣ ਘਟਦੇ ਨੇ। ਤੇ ਇਸ ਕਰਕੇ ਜਦੋਂ ਵੀ ਗੱਲ ਕਰੋ, ਸੁਭਾਅ ਨਾਲ ਤੇ ਸੋਚ ਸਮਝ ਕੇ ਤੇ ਸਿਆਣੀ ਗੱਲ ਕਰੋ। ਤੇ ਅੱਲਾਹ ਪਾਕ ਤੁਹਾਨੂੰ ਸਾਰਿਆਂ ਨੂੰ ਸਲਾਮਤ ਖੁਸ਼ ਰੱਖੇ। ਵੀਡੀਓ ਚੰਗੀ ਲੱਗੇ ਤੇ ਲਾਈਕ ਤੇ ਸ਼ੇਅਰ ਅੱਗੇ ਲਾਜ਼ਮੀ ਕਰ ਦਿਆ ਜੇ।